So hey guys welcome back to channel Aman Cheema vlog ਤੇ ਤੁਹਾਡਾ ਸਵਾਗਤ ਹੈ ਤਾਂ ਅੱਜ ਆਪਣੀ ਸ਼ੁਰੂਆਤ ਹੋ ਰਹੀ ਹੈ ਰੀਤੇ ਤੋਂ। ਰੀਤਾ ਅੱਜ ਖਾ ਰਿਹਾ ਵਾ, ਕੀ ਖਾ ਰਿਹਾ ਵਾ?
ਆਲੂ ਵਾਲੇ ਪਰੌਂਠੇ।
ਗਾਇਸ ਇਹ ਜਸਟ 5 ਮਿੰਟ ਪਹਿਲਾਂ ਉੱਠਿਆ ਵਾ ਤੇ ਦੋ ਪਰੌਂਠੇ ਆ ਰਹੇ, ਦੋ ਪਰੌਂਠੇ ਹੋ ਰਹੇ ਤੇ ਨਾਲ ਦੇਸੀ ਘਿਓ ਗਾਇਸ, ਨਾਲ ਚਾਰ ਨਾਲ ਬਸ ਹਾਂਜੀ, ਚੱਕੋ ਪਰੌਂਠਾ ਗਾਇਸ।
ਮੱਖਣੀ ਲੈ ਜਾ ਰੀਤੇ ਆਪਦੀ। ਹੈਲੋ ਗਾਇਸ, ਕੈਸੇ ਹੋ?
ਹਾਂ ਗਾਇਸ, ਗਰਮੀ ਬਹੁਤ ਹੈ।
ਸੱਚੀ ਬਹੁਤ ਗਰਮੀ ਆ ਗਈ, ਸਾਡੇ ਤਾਂ ਬਾਹਲੀ ਜ਼ਿਆਦੇ ਆ। ਰਾਤੀ ਸਾਡੀ ਲਾਈਟ ਠੀਕ ਹੋਈ ਹੋਈ ਤੇ ਮੁੜ ਕੇ ਕੂਲਰ ਨੇ ਪਾਣੀ ਨਹੀਂ ਚੱਕਿਆ, ਇਹਨੂੰ ਪਤਾ ਨਹੀਂ ਕੀ ਹੋ ਗਿਆ। ਸਾਡੇ ਤੇ ਤਾਂ ਗ੍ਰਹਿ ਹੀ ਚੱਲਦਾ ਕੋਈ, ਮੰਗਲ ਸ਼ੁੱਕਰ ਗ੍ਰਹਿ, ਸਾਰੇ ਇਕੱਠੇ ਗ੍ਰਹਿ ਹੋ ਗਏ।
ਹਮ, ਇਕੱਠੇ ਹੀ ਚੱਲੀ ਜਾਂਦੇ ਆ।
ਸਹੀ ਗੱਲ ਆ। ਮੈਂ ਤਾਂ ਰਾਤ ਸਾਰਾ ਸੁੱਤੀ ਨਹੀਂ 3 ਵਜੇ ਮੈਂ ਪਈ 4 ਵਜੇ ਉੱਠ ਗਈ।
ਹਮ,
4 ਵਜੇ ਉੱਠ ਕੇ ਤੁਹਾਨੂੰ ਬਾਹਰ ਮੰਜੇ ਢਾ ਕੇ ਦਿੱਤੇ ਤੇ ਮੁੜ ਕੇ ਮੈਨੂੰ ਬਾਹਰ ਨੀਂਦ ਨਹੀਂ ਆਈ।
ਹਮ। ਚਾਰ ਤਾਂ ਵੱਜ ਗਏ ਸੀ 28 ਦਿਨ ਦੇ।
ਆਇਆ ਤਾਂ ਸੀ ਖਾ ਕੇ ਬਾਹਰ ਕੀਤੇ ਚੱਕ ਕੇ ਥੋੜੀ ਕੀਤੇ ਮੈਂ ਕਿਹਾ ਚੱਲ ਤੁਸੀਂ ਤਾਂ ਸੌਂਵੋ, ਮੈਂ ਤਾਂ ਮੈਨੂੰ ਤਾਂ ਆਈ ਨਹੀਂ ਨੀਂਦ।
ਮਤਲਬ ਸੁਆਣਾ ਨਹੀਂ ਸੀ। ਮੈਂ ਸੋ ਗਿਆ ਸੀ ਫਿਰ।
ਹਮ, ਤੂੰ ਬਾਹਰ ਪਹਿਲਾਂ ਸੁੱਤਾ ਰਿਹਾ, ਫਿਰ ਤੂੰ ਅੰਦਰ ਜਾ ਕੇ ਸੌਂ ਗਿਆ।
ਤਾਂ ਚਲੋ ਗਾਇਸ, ਹੁਣ ਆਪਾਂ ਰੋਟੀ ਖਾ ਲਈ ਤੇ ਫਿਰ ਮਿਲਦੇ ਹਾਂ ਤੁਹਾਨੂੰ।
ਲਿਪਸਟਿਕ ਬਰਾਮੜੀ ਮੈਂ ਦੰਦੀ ਮਾਰੂ।
ਦੇ ਦੇ ਮੇਰਾ ਭਰਾ ਬਣ ਕੇ ਤੂੰ।
ਮੰਮਾ ਨੂੰ ਪੁੱਛ ਲਾ।
ਰਹਿਣ ਦੇ, ਮੰਮਾ ਤੋਂ ਨਹੀਂ ਲੈਣੇ ਨਾ, ਤੂੰ ਸਮਝਦੀ ਨਹੀਂ ਹੁੰਦੀ ਗੀ।
ਤੂੰ ਪੈਸਾ ਕਰਨਾ ਕੀ ਆ?
ਮੰਮਾ ਤੋਂ ਨਹੀਂ ਲੈਣੇ, ਮੈਨੂੰ ਚਾਹੀਦੇ ਆਪਣੇ ਕੋਲ ਰੱਖਣੇ ਆ ਮੈਂ। ਮੰਮਾ ਤੋਂ ਨਹੀਂ ਲੈਣੇ ਮੈਂ ਤੇ ਕੋਈ ਨਹੀਂ, ਫਿਰ ਰਹਿਣ ਦੇ।
ਮੈਨੂੰ ਪਤਾ ਜਦੇ ਰੱਖਣੇ ਆ।
ਮੰਮਾ ਨੂੰ ਨਾ ਕਹੀ, ਮੈਂ ਥੱਪੜ ਮਾਰਨਾ ਤੇਰੇ।
ਮੰਮਾ ਉਰੇ ਆਇਓ, ਉਰੇ ਉਰੇ ਆਇਓ।
ਰੀਤ। ਰਹਿਣ ਦੇ, ਮੈਂ ਆ ਫਿਰ ਕੋਈ ਨਹੀਂ, ਫਿਰ ਅੱਗੇ ਤੋਂ ਤੈਨੂੰ ਕੋਈ ਗੱਲ ਨਹੀਂ ਦੱਸਿਆ ਕਰਨੀ, ਸਮਝਿਆ ਕਰ। ਗਏ ਚੱਕਣ ਮਿਲਦੇ ਤੁਹਾਨੂੰ। ਅਸੀਂ ਪੀਣ ਲੱਗੇ ਆ ਪੈਗ, ਆਈ ਮੀਨ ਫਰੂਟੀ। ਘੈਂਟ ਬਣਾਈ, ਠੀਕ ਹੈ। ਮੰਮਾ ਨੇ ਪੀ ਲਿਆ?
ਨਾ।
ਤਾਂ ਪਹਿਲਾਂ ਮੰਮਾ ਨੂੰ ਪੁੱਛ ਕੇ ਆਉਂਦੇ ਆ। ਮੰਮਾ ਪੀਣਾ?
ਹਾਂਜੀ ਸਤਿ ਸ਼੍ਰੀ ਅਕਾਲ ਮੈਂ ਨਹੀਂ ਪੀਣਾ ਕੁਛ।
ਹਲੋ। ਓਕੇ, ਤੇ ਗਾਇਸ ਫਰੂਟੀ ਪੀਣੇ ਤੇ ਫਿਰ ਮਿਲਦੇ ਆ ਤੁਹਾਨੂੰ।
ਸੋ ਗਾਇਸ ਆਪਾਂ ਜਾ ਰਹੇ ਹਾਂ ਹੁਣ ਬੈਂਕ। ਬਾਹਰ ਬਾਹਰ ਡਾਲਰ ਡਾਲਰ ਗਿਆ ਸਾਡੇ ਕੋਲ ਪਹਿਲੇ ਬੜਾ ਵਾ।
ਹਾਂ ਇਹ ਪਤਾ ਨਹੀਂ ਉਹ ਸਾਈਨ ਮੈਨੂੰ ਲੱਗਦਾ ਨਾ ਬਾਹਲੀ ਦੇਰ ਦੇ ਕੀਤੇ ਆ ਨਾ, ਤਾਂ ਹੀ ਸਾਈਨਾਂ ਦਾ ਆਬਜੈਕਸ਼ਨ ਲੱਗ ਗਿਆ।
ਹਾਂ।
ਉਹ ਸਾਈਨ ਵੈਰੀਫਾਈ ਕਰਾਉਣ ਚੱਲੇ ਆ।
ਏਦਾਂ ਤਾਂ ਪਰ ਕੁਛ ਨਹੀਂ ਹੁੰਦਾ ਗਾ।
ਉਹ ਮੈਂ ਕਦੇ ਕੀਤੇ ਨਹੀਂ ਨਾ ਬੈਂਕ 'ਚ, ਹੁਣ ਸਾਈਨ ਕਿੰਨੀ ਦੇਰ ਹੋ ਗਈ।
ਤੇ ਚਲੋ ਗਾਇਸ, ਆਪਾਂ ਤੁਹਾਨੂੰ ਹੁਣ ਜਿੱਥੇ ਚੱਲੇ ਆ ਤੇ ਪਹੁੰਚ ਕੇ ਮਿਲਦੇ ਆ।
ਮੇਰੇ ਰੱਬਾ, ਜਾਮ ਵੀ ਲੱਗਿਆ ਹੋਇਆ, ਟਾਈਮ ਵੀ ਘੱਟ ਆ।
ਸੋ ਗਾਇਸ, ਆਪਾਂ ਆ ਗਏ ਆ, ਦੇਖੋ ਆਪਾਂ ਲਿਫਟ 'ਚ ਖੜੇ ਆ ਆਪਾਂ ਕੰਮ ਲੈਫਟ ਦੇਖੋ, ਪਤਾ ਨਹੀਂ ਗਾਇਸ ਕੈਮਰਾ ਕੁਮਰਾ ਲੱਗਾ ਵਾ
ਹਾਂ ਲਿਫਟ ਚ ਲੈਫਟ ਲੈਫਟ ਲੇਕਿਨ ਲਿਫਟ ਹੀ ਹੁੰਦੀ ਹੈ। ਨਹੀਂ ਨਹੀਂ ਬਈ, ਮੈਂ ਹੀ ਗਲਤ ਬੋਲ ਗਈ।
ਹਮ ਲੈਫਟ ਹੁੰਦੀ ਆ ਚਲੋ ਗਾਇਸ ਤੁਹਾਨੂੰ ਆਪਾਂ ਬਾਅਦ ਚ ਫੋਨ ਕਰਦੇ ਆ ਤੇ ਰੋਕਦੇ ਆ।
ਬਸ ਗਏ ਚਲੋ ਅਸੀਂ ਕਰਾ ਲਏ
ਬਾਏ ਬਾਏ
ਆਈ ਗਏ
ਸੋ ਗਾਇਸ, ਆਪਾਂ ਆ ਰਹੇ ਆ ਤੇ ਆਪਾਂ ਕੰਮ ਕਰ ਆਏ ਆ। ਮੰਮਾ, ਹੋ ਗਿਆ ਤੁਹਾਡਾ ਕੰਮ?
ਇੱਕ ਕੰਮ ਹੋ ਗਿਆ, ਇੱਕ ਨਹੀਂ ਹੋਇਆਗਾ।
ਇੱਕ ਰਹਿ ਗਿਆ।
ਚਲੋ ਗਈ।
ਠੀਕ ਹੈ ਘਰੇ ਜਾ ਕੇ ਮਿਲਦੇ ਆ।
ਗਾਇਸ ਮੰਮਾ ਨੰਨੇ ਗੁੱਸੇ ਨੇ ਤੇ ਦੇਖ ਲਓ ਇੱਧਰ ਇਹਨੇ ਪਾਰੀ ਕੀਤੀ ਹੈ ਤੇ ਬੁੱਲ ਗਈ ਆਪਦੇ ਬੁੱਲ ਤੇ ਗਈ ਬੁੱਲ ਲੈ ਕੇ ਚੱਲ ਆਪਦੇ ਚਲੋ ਕਹਿੰਦਾ ਮੰਮੀ ਦਾ ਇਲੈਕਸ਼ਨ ਨਹੀਂ ਤੇ ਕਿਉਂ ਜਾ ਰਿਹਾ ਵਾ। ਆਕੇ ਗਰਮੀ ਲੱਗਦੀ ਹੈ।
ਮਨਦੀਪ ਦਾ ਲਾ ਤੂੰ ਕੂਲਰ ਲਾ।
ਹੂੰ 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 ਹੂੰ
ਪਰੇ ਹਟ ਜਾ ਮਨਿੰਦਰ ਮੈਨੂੰ ਮੇਰੇ ਕੋਲ ਨਾ ਇਹ ਜਿਹਾ ਬਕਵਾਸ ਨਾ ਲੈ ਕੇ ਆਇਆ ਕਰ। ਹੂੰ ਗੰਦ ਜਾ।
ਪੜ੍ਹ ਤਾਂ ਲਓ ਤੁਹਾਡੇ ਲਈ ਮੈਂ ਹੁਣੇ ਵਾਲਾ ਬਣਿਆ ਫਿਰਦਾ ਤੁਸੀਂ ਪੜ੍ਹਦੇ ਵੀ ਨਹੀਂ ਪਏਗੇ ਇੱਕ ਵਾਰੀ ਕਰ ਲਓ
ਤੂੰ ਪੜ੍ਹ ਕੇ ਸੁਣਾ ਦੇ ਚੱਲ।
ਮੈਂ ਪੜ੍ਹਿਆ
ਨਹੀਂ।
ਕਰ ਜਾ ਉੱਧਰ। ਬਸ ਤੂੰ ਮੈਨੂੰ 5 ਘੰਟਿਆਂ ਦਾ ਹਿਸਾਬ ਦੇ ਦੇ ਵੀ ਤੂੰ 5 ਘੰਟੇ ਕਿੱਥੇ ਲਾ ਕੇ ਆਇਆ ਬਸ। ਮੈਂ ਤਾਂ ਤੈਨੂੰ ਤਾਂ ਬੁਲਾ ਰਹੀ ਆ ਬਾਹਰ। ਤਿੰਨ ਵਜੇ ਦਾ ਤੂੰ ਘਰੋਂ ਨਿਕਲਿਆ ਨਾ 8 ਵਜੇ ਆ ਕੇ ਬਣਿਆ।
ਹੂੰ ਹੂੰ
ਤੇ ਮੈਨੂੰ 5 ਘੰਟੇ ਦੱਸ ਕਿਆ ਕਿਹੜਾ ਤੂੰ ਉੱਥੇ ਵਿਆਹ ਅਟੈਂਡ ਕਰਕੇ ਆਇਆ। ਇੰਨਾ ਟਾਈਮ ਤਾਂ ਨਾ ਕੋਈ ਵਿਆਹ 'ਚ ਨਹੀਂ ਰੁਕਦਾ ਅਗਲਾ।
ਆ ਕੌਣ ਆ?
ਇਹ ਮੇਰਾ ਕਾਕਾ ਚੋਨਾ।
ਦੇਖੀ ਕਿਵੇਂ ਦੇਖਦਾ ਮੰਮਾ ਲਈ। ਮੰਮੀ ਇੱਧਰ ਦੇਖੀ ਤੁਹਾਡੀ ਫੋਟੋ ਖਿੱਚੇ। ਉਹਦੇ ਲਈ ਦੇਖੋ ਉਹਦੇ ਲਈ।
ਤੁਸੀਂ ਮੇਰੇ ਲਈ ਦੇਖ ਲੈ
ਇੱਕ ਮਿੰਟ।
ਗਾਇਜ਼ ਰੀਤਾ ਖਾਣ ਲੱਗਾ ਹੁਣ ਰੋਟੀ ਦੇਖੋ ਰੀਤਾ ਤੇ ਮੰਮਾ ਮੈਂ ਖਾਇਆ ਸੀਗਾ। ਤੇ ਨਾਲ ਬਣਾਈ ਇਹਨਾਂ ਨੇ ਆਲੂ ਬੜੀਆਂ ਦੀ ਸਾਬ ਜੀ।
ਖਾਣੀ
ਇਹ ਵੀ ਇੱਥੇ ਖਾਣੀ ਖਾਣੀ ਅੰਬਰ?
ਮੈਂ ਇੱਥੇ ਨੀ ਖਾਣੀ
ਹੂੰ ਹੱਥੋਂ ਕੇ ਪਰੇ ਚੱਲ।
ਮੈਂ ਨਹੀਂ ਹਲੇ ਖਾਣੀ ਇੱਥੇ ਨਹੀਂ
ਪਰ ਡੱਬਨ ਤੇ ਚੁੰਬੜੀ ਰੋਟੀ ਖਾਣ ਕਾਹਤੋਂ ਹੋਇਆ
ਓਏ ਆ ਆ ਕਿੱਥੇ ਪਿਆ ਵਾ ਭੈਣ ਨੂੰ? ਇਹ ਤਾਂ ਮੈਂ ਧਿਆਨ ਹੀ ਨਹੀਂ ਦਿੱਤਾ।
ਇਹਦੇ ਕੋਲੇ ਆ ਕੇ ਬੈਠ
ਤੂੰ ਨਹੀਂ ਰੋਟੀ ਖਾਣੀ ਹੈ? ਨਹੀਂ ਤੂੰ ਨਹੀਂ ਰੋਟੀ ਖਾਣੀ ਛੋਈ ਜਾਨਾ ਵਾ ਉੱਥੇ ਜਾ।
ਯਾਰ ਦੇਖੀ ਓਏ ਪਾਤਾ ਬਾਹਰ
ਹਾਂ
ਅੰਬਰ
ਫਿਰਦੀ ਆ
ਤੋ ਤੋਂ ਬਾਹਰ ਫਿਰਦੀ ਆ।
ਤੂੰ ਤੂੰ ਬਾਹਰ ਫਿਰਦੀ ਆ ਛੂ ਛੂ।
ਹੱਥ ਹੋ ਗਿਆ ਚੱਲ ਹੁਣ।
ਨਹੀਂ ਤੂੰ ਰੋਟੀ ਖਾਣੀ ਕਿ ਨਹੀਂ ਖਾਣੀ ਦੱਸ ਦੇ ਮੈਨੂੰ।
ਮੈਂ ਕੱਲ ਜਾ ਕੇ ਖਾਊਂ।
ਜਾ ਖਾ ਲਾ ਫਿਰ ਜਾ ਕੇ ਭੱਜ ਉਧਰ।
ਹਲੇ ਨਹੀਂ ਮੈਂ
ਜਾ ਮੰਮੀ ਨੂੰ ਚਾਹੀਏ ਫਿਰ ਖਾ ਲਾ ਹੁਣ।
ਨਹੀਂ ਹੋ
ਤੇ ਫੋਨ ਨਹੀਂ ਮਿਲਣਾ ਇੱਥੇ।
ਹੁਣ ਨਹੀਂ ਮੈਂ ਮੈਂ ਟੀਵੀ ਖਾਣਾ ਟੀਵੀ ਨਾਲ ਦੇਖ ਕੇ ਖਾਣਾ।
ਫੋਨ ਫੋਨ ਤੋਂ ਬਿਨਾਂ ਨਹੀਂ ਮੈਂ ਰੋਟੀ
ਟੀਵੀ ਨਾਲ ਖਾਣਾ ਕਹਿੰਦਾ ਮੈਂ ਟੀਵੀ ਨਾਲ।
ਸਬਜ਼ੀ ਬਣਾਉਣ ਨੂੰ ਰਹਿਣ ਦਿਆ ਕਰ ਫਿਰ ਟੀਵੀ ਨਹੀਂ ਖਾ ਲਿਆ ਕਰ।
ਮਨਚੂਰੀਅਨ ਦੇ ਬਾਲ ਉੱਚੀ ਕੱਢ ਲਿਆ ਕਰ।
ਟੀਵੀ ਨਾਲ ਦੇਖ ਟੀਵੀ ਦੇਖ ਕੇ ਖਾਣਾ। ਰੋਟੀ ਤੋੜਦਾ ਸਬਜ਼ੀ ਲਾਣਾ ਤੇ ਫਿਰ ਖਾ ਲੈਣ ਟੀਵੀ ਦੋਵਾਂ
ਫਿਰ ਟੀਵੀ 'ਚ ਜਿਹੜਾ ਸਾਹਮਣੇ ਆਉਂਦਾ ਹੋਣਾ ਉਹਦੇ ਬਰਕੀ ਮੂੰਹ 'ਚ ਪਾਇਆ ਕਰ। ਜਾਂ ਉਹਨਾਂ ਨੂੰ ਕਹਿ ਦਿਆ ਕਰ ਤੇਰੇ ਮੂੰਹ 'ਚ ਪਾ ਦਿਆ ਕਰਨਗੇ।
ਨਹੀਂ
ਚੱਲ ਜਾ ਘਰੇ ਜਾ ਕੇ ਰੋਟੀ ਖਾ ਫੇਰ ਆ ਜੀ ਫੇਰ ਗੇਮ ਖੜਾ ਦੂੰਗਾ।
ਨਹੀਂ।
ਆ ਕਾਕਾ ਇੱਧਰ ਹੀ ਆ।
ਹਾਂ ਨਾਲੇ ਅਜੇ ਗੁਰੀ ਇੱਥੇ ਹੀ ਆ ਜੇ ਗੁਰੀ ਨੂੰ ਲੈਣਾ ਆਏਗਾ ਉਦੋਂ ਆ ਜੀ।
ਨਾ
ਤਾਂ ਚਲੋ ਗਾਇਸ ਇਹਨੂੰ ਕੁਛ ਕਹੀਏ ਚਲੋ ਰੋਟੀ ਖਾ ਗਿਆ।
ਇਹਨੇ ਅੱਜ ਛਿੱਤਰ ਖਾਣਾ ਰੋਟੀ ਨਹੀਂ ਖਾਣੀ।
ਚਲੋ ਗਾਇਸ ਰੋਟੀ ਖਾਂਦੇ ਤੁਹਾਨੂੰ ਫੇਰ ਮਿਲਦੇ ਆਪਾਂ।
ਫਿਰ ਸ਼ਰਾਰਤ ਕਰਦਾ ਨੰਨੇ ਝੂਟਾ ਦੇਈ ਝੂਟਾ ਇਹਨੂੰ।
ਹੋ ਗਿਆ ਕਟਾਪਾ। ਲਿਆਓ ਆ ਫੜਿਓ ਦੀਦੀ ਮੈਂ ਝੂਟਾ ਦਵਾਂ।
ਹੁਣ ਕਰੇਗਾ ਸ਼ਰਾਰਤ? ਹੈ ਮੰਮਾ ਨੂੰ ਮੰਮਾ ਨੂੰ ਸੌਰੀ ਬੋਲ ਚੱਲ ਸੌਰੀ ਬੋਲ। ਕਹਿ ਸੌਰੀ ਕਹਿ ਸੌਰੀ ਬੋਲ।
ਕੋਈ ਫਾਇਦਾ ਨਹੀਂ ਸੋਰੀ ਸੋਰੀ ਬੋਲਣ ਦਾ।
ਕਹਿ ਮੈਂ
ਮੈਂ ਵੀ ਤਾਂ ਸੌਰੀ ਕਹੀ ਸੀ ਵੱਡੀ ਅੰਮਾ ਨੂੰ ਮੈਂ ਵੀ ਤਾਂ ਗਲਤੀ ਮੰਨੀ ਸੀ।
ਹਾਂ। ਚੱਲ ਸੌਰੀ ਬੋਲ ਮੇਰੇ ਪੈਰੀ ਹੱਥ ਲਾਏ ਸੀ ਨਾ ਸੌਰੀ ਬੋਲੀ ਸੀ ਨਾ ਨੰਨੇ ਦਹੀਂ ਝੂਟਾ ਉੱਥੇ।
ਬਾਹਰ ਕੱਢ ਦੇ ਘਰੋਂ।
ਦਹੀਂ ਝੂਟਾ। ਇੱਕ ਮਿੰਟ ਰੁਕ ਜਾ।
ਤੇ ਮੰਮਾ ਨੇ ਫੜ ਕੇ ਦੇ ਦੇਣਾ ਵਾ।
ਯਾਰ ਰੋਂਦੀ ਵੀ ਸੁਣ ਲੈ
ਪਾਣੀ ਲਿਆ ਦੇ ਜਾ।
ਪਾਣੀ ਪੀਣਾ?
ਰਹਿਣ ਦੇ ਰਹਿਣ ਦੇ ਇਹਨੂੰ।
ਇਹ ਨਾ ਡਰਾਮੇ ਵੀ ਬਹੁਤ ਕਰਦਾ ਐ ਖੰਗ ਖੰਗ ਕੇ ਨਾ।
ਆਹ ਹੋਰ ਕੀ ਆ ਜਾਣ ਕੇ ਜ਼ੋਰ ਜ਼ੋਰ ਲਾ ਕੇ ਖੰਘਦਾ ਕਈ ਵਾਰ ਤਾਂ ਜਾਣ ਕੇ
ਆ ਡਰਾਮੇਬਾਜ਼ ਆ ਇਹ ਇੱਕ ਨੰਬਰ ਦਾ
ਫਿਰ ਤੇ ਯਾਰ ਤੂੰ ਡਰਾਮੇ ਬਾਜ਼ ਆ ਫੇਰ ਨਹੀਂ ਤੈਨੂੰ ਪਾਣੀ
ਉਧਰ ਉਧਰ
ਆ ਆ ਜਿੱਡੀ ਬਾਲ ਆ ਨਾ ਜਿੱਡਾ ਮੂੰਹ ਅੱਡਦਾ ਮੈਂ ਸਾਰੀ ਐਂ ਕਰ ਦਿੰਦੀ ਅੰਦਰ
ਲਿਆ ਕੇ ਦੇਣਾ
ਗੱਡੀ ਵਾਲਾ
ਆ ਗਈ ਆ ਗਈ ਅੰਬਰ ਨੇੜੇ ਆ ਗਈ ਪ੍ਰੀਤ ਦੀਦੀ
ਆ ਉਹ ਤਾਂ ਆਪ ਆਪ ਖਾਂਦਾ ਹਾਂ ਇਹ ਦਰਅਸਲ ਨਾ ਛਡਾਉਣ ਵਾਲੇ ਬਾਹਲੇ ਜਣੇ ਸੀ ਨਾ ਤਾਂ ਕਰਕੇ ਬਚ ਗਿਆ
ਚੰਬਲ ਦਾ ਇਹ ਜਾਣ ਕੇ ਇਹ ਹੁਣ ਹਾਂ
ਉਹਨੇ ਵੀ ਵਿਚਾਰੇ ਨੂੰ ਕਿ ਪੁੱਛ ਲਓ।
ਉਹ ਤਾਂ ਕਹਿੰਦਾ ਚਲੋ ਮੈਂ ਐਂਟਰਟੇਨਮੈਂਟ ਕਰਦਾ।
ਉਹ ਕਹਿੰਦਾ ਰੋਲਾ ਰੋਲਾ। ਹੂੰ। ਅੰਮਾ ਮੰਮਾ ਮੰਮਾ ਜੇ ਦੀਦੀ ਨੂੰ ਨਾ ਫੜਦੇ ਤੇਰਾ ਕੀ ਬਣਨਾ ਸੀ?
ਇਹਦਾ ਤੇਰਾ ਤਾਂ ਅੰਬਰ ਅੱਜ ਤੇਰੇ ਵੱਢ ਪਈ ਲੈ ਸੀ ਕਟਾਪਾ ਹੋਇਆ ਲੈ ਸੀ।
ਇਹਨੂੰ ਪੁੱਛ ਕੀ ਹੋਣਾ ਸੀ
ਪਰ ਪਰ ਮੈਂ ਕਹਿੰਦੀ ਤੂੰ ਹੁਣ ਵੀ ਬਚ ਕੇ ਰਹੀ ਨਹੀਂ ਤਾਂ ਤੇਰੀ ਮੰਮੀ ਨੇ ਐਸੀ ਬੱਦਰੀ ਬਣਾਉਣੀ ਨਾ ਤੇਰੀ ਫਿਰ ਤੂੰ ਦੇਖੇਗਾ।
ਇੰਜਣ ਹੋ ਚੱਲਾ ਸੀ। ਜੇ ਜੇ ਉਹਦੇ ਤੂੰ ਮਾੜੇ ਜਿਹੇ ਨੇੜੇ ਤੇੜੇ ਹੀ ਫੜਕ ਕੇ ਉਸ ਗੜਬੜ ਕਰਤੀ ਫਿਰ ਚਪੜਾ ਪਈਆਂ ਵਾ
ਤੂੰ ਤਾਂ ਗਿਆ ਤੂੰ ਤਾਂ ਗਿਆ।
ਹੈ ਅਸਰ ਥੋੜੀ ਹੁੰਦਾ ਇਹਨੂੰ।
ਇਹ ਢੀਲ ਬਹੁਤ ਆ।
ਬਸ ਤੇ 5 ਮਿੰਟ ਬਸ ਤੇ 5 ਮਿੰਟ ਅਸਰ ਹੋਣਾ ਮੈਂ ਤੇ।
ਇਹ ਢੀਠ ਹੋ ਗਿਆ ਪੰਜ ਤਾਂ ਬਾਹਲੇ ਆ 2 ਮਿੰਟ ਨਹੀਂ।
ਬਾਲੇ ਆ। ਅੰਬਰ।
ਖੰਗ ਕੇ ਠੀਕ ਆਹ ਦੇ ਇੱਕ ਤਾਂ ਲੱਗਦਾ ਲੱਗੀ ਆ ਇੱਥੇ
ਅੰਬਰ ਗੇਮ ਖੇਡਣੀ।
ਢੂਈ ਤੇ ਦੇਖੋ ਇਹਦੇ।
ਹੱਥ ਲਾਂਦੀ ਹੱਥ ਲਾਂਦੀ ਰੋ ਪਿਆ
ਆਹੋ ਵੱਜੀ ਵੀ ਨਹੀਂ ਇੱਥੇ ਤਾਂ ਇੱਥੇ ਵੱਜੀ ਸੀਗੀ।
ਢੂਈ ਤੇ ਦੇਖ ਰਿਮੋਟ ਦਾ ਨਿਸ਼ਾਨ ਤਾਂ ਨਹੀਂ ਪਿਆ
ਥਾਪਿਆ
ਕੋਈ ਨਿਸ਼ਾਨ ਨਹੀਂ ਪਿਆਗਾ ਹਾਂ ਇਦੋਂ ਤਾਂ ਵੱਧ ਊਂ ਪੈ ਜਾਂਦੀਆਂ ਨੇ ਹਾਂ
ਹੋਰ ਚ ਨਹੀਂ ਹੋਈ
ਹਾਂ ਅੰਬਰ ਦੇ ਕੁੱਟਿਆ।
ਲੈ ਆ ਨਹੀਂ ਜਿਹੜਾ ਅੰਬਰ ਸ਼ਰਾਰਤਾਂ ਕਰਦਾ ਵਾ ਇਹ ਕਿੰਨੇ ਜਣਿਆਂ ਨੂੰ ਤਪਾਉਂਦਾ ਕੱਲਾ ਹੀ।
ਹਾਂ
ਮੈਂ ਉੱਥੇ ਝੂਟਾ ਦੇ ਦੇਣਾ ਮੈਂ ਇਹਨੂੰ ਨਾ ਦੋ ਦਿਨ ਮੇਰੇ ਕੋਲ ਛੱਡ ਦੋ ਉੱਧਰ।
ਕੀ ਬੜੀ ਵੱਡੀ ਆ
ਇਹ ਪੱਕਾ ਹੀ ਛੱਡਿਆ ਨਾ ਇਹਨੂੰ ਦੋ ਦਿਨ ਤੁਹਾਡੇ ਕੋਲ ਛੱਡਣ ਦੀ ਲੋੜ ਹੀ ਨਹੀਂ।
ਲੈ ਜਾ।
ਅੱਛਾ ਹੋਸਟਲ?
ਹੋਰ?
ਚੱਲ ਮਨਿੰਦਰ ਇਹਦਾ ਬੈਗ ਚੱਕ ਕਿੱਥੇ ਉਹਦੇ ਵਾਲਾ। ਝੋਲਾ ਬੋਰੀ ਦਿਓ ਕਿੱਥੇ ਬੋਰੀ 'ਚ ਕੱਪੜੇ ਪਾਈਏ ਲਮਾਰੀ
ਉਹ ਦਿਲ ਮਾਰੀ ਪਈ।
ਥੋੜਾ ਚਲਾਉਣਾ ਹੈ
ਥੋੜੀ ਦੇਣੀ ਐ ਇਹਨੂੰ।
ਬੋਰੀ ਚ ਕੱਪੜੇ ਪਾ ਦਈਏ ਕਿ ਬੈਗ ਚ ਪਾ ਕੇ ਦਈਏ ਦੱਸ।
ਕੱਪੜੇ ਦਾ ਹੱਥ ਬੋਰੀ 'ਚ ਪਾਉਣੇ ਆ ਕਿ ਉਹ ਸਕੂਲ ਵਾਲੇ ਬੈਗ 'ਚ ਹੀ ਪਾਉਣੇ ਆ
ਉਹ ਬੋਲਦਾ ਕਹਿੰਦਾ ਫੋਨ
ਦੱਸ ਬੋਰੀ ਕੇ ਬੈਗ ਓਏ ਦੇ ਬੋਰੀ ਮੰਨ ਲਾਂਗੇ।
ਚੱਲ ਆਪੀ ਤੇ ਆਪਦੇ ਕੱਪੜੇ ਕੱਢ। ਖੜਾ ਹੋ ਅਸੀਂ ਉਹ ਗੱਡੀ ਕਰਾ ਲਈ ਬਸ ਚੱਲਦੇ ਤੈਨੂੰ ਛੱਡਣਾ ਹੋਸਟਲ।
ਕਰਿਓ ਫੋਨ ਦੀਦੀ।
ਆ ਦੇ।
ਫੇਰ ਸ਼ਰਾਰਤਾਂ ਕਰੇਂਗਾ?
ਲੈ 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 ਲੈ
ਲੈ ਮੈਂ ਕਰਾਂ ਮੈਨੂੰ ਦੇ ਫੋਨ ਮੈਂ ਕਰ ਇੱਕ ਮਿੰਟ ਰੱਖ।
ਆ ਦੇਖ
ਕਿੰਨਾ ਨੰਬਰ ਆ ਉਹਨਾਂ ਦਾ? 113 ਖੜ ਜਾ ਖੜ ਜਾ
ਉਹਦੇ ਉੱਤੇ ਨਾ ਡਿੱਗ ਜੇ ਹੋਰ ਵੱਢ ਖਾਊਗਾ ਫਿਰ ਮੈਨੂੰ
ਇੱਧਰ ਕਰ ਲੈਨੇ ਆਪਾਂ। ਆਹ ਦੇਖ ਲੈ ਮੈਂ ਲਾਤਾ ਫੋਨ।
ਖੜਾ ਖੜਾ ਚੁੱਪ।
ਆਹ ਤੇ ਮੈਂ ਲਾਤਾ ਹੈਲੋ।
ਪਹਿਲਾਂ ਬਿਲਕੁਲ ਚੁੱਪ ਆਵਾਜ਼ ਨਾ ਆਵੇ ਤੇਰੀ ਨਹੀਂ ਤੂੰ ਕਹਿਣਾ ਕਿਉਂ ਨਹੀਂ ਮੰਨਦਾ ਤੂੰ?
ਹੈਲੋ ਹਾਂਜੀ। ਹਾਂਜੀ ਹੋਸਟਲ ਤੋਂ ਬੋਲਦੇ ਆ ਹੋਸਟਲ ਤੋਂ?
ਮੈਂ ਤਾਂ ਪੁੱਛਦੀ ਆ ਗੱਲ ਕਰੋ ਜਦ ਤੱਕ ਮੈਂ ਇਹਨਾਂ ਗੱਲ ਕਰਾਂ ਹਾਂ
ਹੈ ਹਾਂਜੀ ਹਾਂ ਹਾਂ ਜਵਾਕ ਜਿਹੜਾ ਰੋ ਰਿਹਾ ਨਾ ਇਹਨੂੰ ਅਸੀਂ ਹੋਸਟਲ ਛੱਡਣਾ ਹੈ।
ਕੀ ਨਹੀਂ ਮੰਨਦਾ ਤੈਨੂੰ
ਕੱਪੜੇ ਪੈਕ ਕਰ ਦਈਏ ਫਿਰ ਇਹਦੇ?
ਉਹ ਕਹਿੰਦੇ ਕੱਪੜੇ ਉੱਥੇ ਹੈਗੇ ਆ।
ਆ ਗੱਡੀ 'ਚ ਛੱਡਿਆ
ਤੇ 5 ਸਾਲ ਦੇ 5 ਸਾਲ ਦੇ ਹੈ ਨਾ ਇਹ।
ਚਾਰ ਸਾਲਾਂ ਦਾ ਚਾਰ।
ਪੰਜ ਸਾਲ ਦਾ ਪੰਜ ਸਾਲ ਦਾ
ਕਿੰਨੇ ਸਾਲਾਂ ਦਾ ਵਾ ਤੂੰ?
ਪੰਜ
ਪੰਜ ਦਾ ਵਾ, ਪੰਜ ਦਾ। ਪੰਜ ਸਾਲ ਦਾ ਵਾ ਕਹਿੰਦਾ ਹਾਂਜੀ ਹਾਂਜੀ ਆ ਲੋਕੇਸ਼ਨ ਭੇਜ ਦਿਓ ਅਸੀਂ ਆ ਗਏ ਬਸ।
ਚਲਿਏ ਫਿਰ ਹੋਸਟਲ ਵੈਨ ਚ ਵੈਨ ਚ ਲੈ ਜਾਣਗੇ।
ਇਹਨੂੰ ਵੈਨ ਦਾ ਉਦੋਂ ਹੀ ਸ਼ੌਂਕ ਬਹੁਤਾ ਕਹੂਗਾ ਵੈਨ 'ਚ ਸਕੂਲ ਜਾਣਾ
ਉਹ ਕੰਡਰੈਪਰਾਂ ਵਾਲੀ ਬੈਨ ਭੇਜ ਦਿਓ ਹਾਂਜੀ।
ਜਾਣਾ ਕਿਡਨੈਪਰਾਂ ਵਾਲੀ ਵੈਨ ਚ
ਪਤਾ ਕਿਹੜੇ ਹੁੰਦੇ ਕਰਨਾ ਪੁਰਾਣੇ ਗਾਣੇ ਮੈਂ ਤਾਂ ਨੀ ਦੇਖਾਂ ਤੂੰ ਮੇਰੇ ਤੋਂ ਸੋਰੀ ਨਹੀਂ ਮੰਗੀ ਤੂੰ ਸੋਰੀ ਸੋਰੀ ਪੁੱਛਿਆ ਮੈਂ ਸੋਰੀ ਨਹੀਂ ਮੰਗੀ ਸੋਰੀ ਮੰਗ ਸੋਰੀ ਮੰਗ ਲੈ ਫਿਰ ਜਲਦੀ ਮੰਗ ਲੈ।
ਆ ਬਸ ਇਹਨੂੰ ਅਸੀਂ ਛੱਡ ਦੇਣਾ ਹਾਂਜੀ ਹਾਂ। ਇਹ ਤੰਗ ਕਰਦਾ ਸਾਡੇ ਛੋਟੇ ਜਿਹੇ ਜਵਾਕ ਨੂੰ। ਨਾਲੇ ਆਪਦੀ ਮੰਮੀ ਨੂੰ ਤੰਗ ਕਰਦਾ ਨਾਲੇ ਵੱਡੀ ਮੰਮੀ ਨੂੰ।
ਬੋਲ ਸੋਰੀ
ਚੱਲ ਸੌਰੀ ਬੋਲ ਦੇ ਫਟਾਫਟ।
ਨਾ ਪਹਿਲਾਂ ਸੋਰੀ ਸਾਰੇ ਮੰਗ ਕੰਨ ਫੜ ਕੇ ਦੋਨੇ
ਉਹ ਕਹਿੰਦਾ
ਸਾਰੇ ਸਾਰੇ
ਦੋਨੇ ਕੰਨ ਫੜ ਕੇ।
ਪੈਰੀਂ ਹੱਥ ਲਾ ਪੈਰੀਂ ਹੱਥ ਲਾ।
ਸਾਰੇ
ਪੈਰੀ ਹੱਥ ਲਾ।
ਮੰਮਾ ਕੀ ਕਹਿੰਦੇ ਪਿਆ
ਸਾਰੇ
ਪੈਰੀਂ ਹੱਥ ਲਾ।
ਲੰਬੇ।
ਮੇਰੇ ਨਾਲ
ਅੰਨੀ ਦਾ ਬੱਚ-
ਦਾ ਬੱਚਾ
ਲੈ ਹੁਣ ਜ਼ਿਆਦਾ ਪਿਆਰਾ ਕੋ ਤੇਰੇ ਮੋੜ ਮਾਰਨ ਲੱਗੇ ਨੇ ਅੱਗੇ ਪਿੱਛੇ ਨਹੀਂ ਵੇਖਿਆ।
ਯਾਰ ਜਦੋਂ ਬੰਦਾ ਨੂੰ ਨਾ ਚੜ੍ਹੀ ਹੁੰਦੀ ਆ ਉਦੋਂ ਵੱਜ ਜਾਂਦੀ ਆ। ਇਹ ਤੰਗ ਵੀ ਕਰਦੇ ਆ।
ਉਹ ਤੈਨੂੰ ਉਹ ਉਹ ਤੈਨੂੰ ਪਤਾ ਨਹੀਂ ਦੀਦੀ ਨੂੰ ਭਿੰਡੀਆਂ ਵਾਲੀ ਸਬਜ਼ੀ ਚੜ੍ਹ ਗਈ।
ਜ- ਜ- ਅੱਜ ਤੇਰੇ ਨੀ ਨਾ ਪਈਆਂ ਅੱਜ ਤੂੰ ਬਚ ਗਿਆ ਅੱਜ।
ਇੰਨੀਆਂ ਤਾਂ ਮਾਰੀਆਂ ਅੰਬਰ ਨੇ।
ਆ ਥੋੜੀਆਂ ਮਾਰੀਆਂ।
ਆਹ ਅੰਬਰ ਨੇ ਅੱਜ ਛੱਡੀਆਂ ਇਹਦੇ।
ਮੈਂ ਵੀਡੀਓ 'ਚ ਦੇਖਾ ਸੱਚ ਬੱਲੇ ਕਹਿੰਦੇ ਦੋ ਦਿਨ ਹੋਰ ਛੱਡੂ।
ਅੱਜ ਤਾਂ ਜਦੋਂ ਤੁਸੀਂ ਆਏ ਹੋ ਤਾਂ ਕੁਛ ਵੀ ਨਹੀਂ ਉਦੋਂ ਪਹਿਲਾਂ ਤਾਂ ਬਹੁਤ ਕੁੱਟ ਹਟਿਆ ਸੀ ਇਹਨੂੰ। ਹਾਂ ਇਹਨੇ ਖੂੰਜੇ ਲਾਈ ਬੈਠਾ ਸੀ ਫਰਿੱਜ ਕੋਲੇ।
ਕਹਿੰਦਾ ਆ ਜਾ ਬਹਿ ਜਾ।
ਬੈਠ ਇੱਥੇ ਕਹਿੰਦਾ ਮੰਮਾ ਕੋਲੇ ਬੈਠ। ਇੱਥੇ ਬੈਠ ਕੇ ਸੌਰੀ ਬੋਲ।
ਨਹੀਂ ਤੂੰ ਉਹਨੂੰ ਸਮਝਾਉਣਾ ਤੈਨੂੰ ਆਪ ਨੂੰ ਨਹੀਂ ਸਮਝ ਹੈਗੀ। ਤੂੰ ਉਹਨੂੰ ਸਮਝਾਉਣਾ ਵਾ।
ਉਹ ਬਸ ਮੇਰੇ ਵਰਗੇ ਆਏ ਹੁੰਦੇ ਆ।
ਹੈ
ਦੂਜੇ ਨੂੰ ਸਮਝਾਉਣ ਜਾਣਦੇ ਆ ਆਪ ਭਲਾ ਸਾਰਾ ਕੁਝ ਸਿਰ ਤੇ ਮੂਧਾ ਪਿਆ ਹੋਵੇ।
ਦੂਜੇ ਨੂੰ ਸਮਝਾਉਣ ਦੇ ਅੱਗੇ
ਉਹ ਕਹਿੰਦਾ ਯਾਰ ਮੈਨੂੰ ਵੀ ਕਰ ਲੋ।
ਮੈਨੂੰ ਵੀ ਪੁੱਛ ਲਓ ਕੋਈ।
ਚੱਲ ਗੁਰੀ
ਮੰਮਾ ਕੋਈ ਮੈਨੂੰ ਪੁੱਛਦਾ ਹੀ ਨਹੀਂਗਾ ਇਹ ਸਾਰੇ ਆਪ ਚ ਵੀ ਲੱਗੇ ਹੋਏ ਆ।
ਇਹਦਾ ਬੋਲ
ਇਹ ਸਾਰੇ ਆਪ ਚ ਵੀ ਲੱਗੇ ਹੋਏ ਆ। ਮੈਨੂੰ ਕੋਈ ਨਹੀਂ ਪੁੱਛਦਾ ਗਾ।
ਤੂੰ ਇੰਨਾ ਪਾਰ ਕਰਦੀ ਹੈ ਕਿੱਦਾਂ ਲੱਗਦਾ ਮੇਰੇ ਮੇਰੇ ਹੱਥ
ਕੋਈ ਪੁੱਛਦਾ ਨਹੀਂ ਨਿੱਕਾ ਜਿਹਾ ਕਾਕਾ ਵੀ ਹੈ ਸਾਡੇ ਘਰੇ ਨਾ। ਆਓ ਮੈਨੂੰ ਮੰਮਾ ਨੀਚੇ ਪਾ ਦਿੰਦੇ ਆ ਇਹ। ਹਾਂ ਮੇਰੇ ਨਾਲ ਕੋਈ ਗੱਲਾਂ ਹੀ ਨਹੀਂ ਬਾਤ ਦੇਗੇ।
ਕੀ ਕਰੀਏ?
ਸਾਨੂੰ ਕੀ ਪਿਆਰ ਨਹੀਂ ਕਰਦਾ।
ਤੁਹਾਨੂੰ ਤਾਂ ਮੈਂ ਚੰਗੀ ਤਰ੍ਹਾਂ ਛੱਡੂ।
ਮੰਮਾ ਇਹਨੂੰ ਮੈਨੂੰ ਨਹੀਂ ਮੈਂ ਕੋ ਜਾਊਂਗਾ?
ਤੂੰ ਵੀ ਨਾਲ ਹੀ ਜਾਏਗਾ ਮੇਰੇ
ਉਹ ਚੱਲ ਤੂੰ ਕੰਮ ਕਰ।
ਤੂੰ ਤਾਂ ਮੈਨੂੰ ਤੂੰ ਤਾਂ ਮੈਨੂੰ ਜਿਹੜੇ ਤੰਗ ਕਰਦਾ ਨਾ ਮੈਨੂੰ ਗੁੱਸਾ ਵਾ ਚੜਿਆ ਤੇ ਹਾਏ ਏਅਰਬਡ ਹੈਗਾ।
ਜਦੋਂ ਪਾਪਾ ਕੇ ਫਿਰ ਛੱਡ ਦੇ ਹੋਸਟਲ 'ਚ ਜਾਂ ਹੋਸਟਲ ਛੱਡ ਦਿਓ।
ਜਦੋਂ ਪਾਪਾ ਆ ਗਏ ਕੀ? ਕਿਹਨੂੰ?
ਮੈਨੂੰ।
ਲੈ
ਹਾਂ ਫੇਰ ਤਾਂ ਤੈਨੂੰ ਸਾਰਾ ਛੱਡ ਦਿਆਂਗੇ। ਫਿਰ ਤਾਂ ਪਾਪਾ ਨੂੰ
ਫਿਰ ਨਾ ਪਾਪਾ ਨੇ ਜਾਣ ਦੇਤਾ।
ਇੱਕ ਦੇ
ਪਾਪਾ ਨੂੰ ਫਿਰ ਤਾਂ ਡਾਂਗ ਫੜਾਊ ਮੈਂ।
ਪਾਪਾ ਨੇ ਫਿਰ ਨਾ ਜਾਣ ਦੇਤਾ।
ਹਾਂ।
ਮੈਂ ਤੇ ਇੱਕ ਦਿਨ ਇੰਨੀ ਕਲਾਸ ਲਾਈ ਇੰਨੀ ਕਲਾਸ ਲਾਈ ਨਾ ਸਵੇਰੇ ਉੱਠਦੀ ਉੱਠਦੀ ਨੇ ਚੁਗਲੀਆਂ।
ਓਏ ਐਸਾ ਨਹੀਂ ਹੁੰਦਾ
ਚਾਰ ਸੱਤ ਪੰਜ ਛੇ
ਜੇ 5-6 ਸਾਲ ਦਾ ਹੋ ਗਿਆ ਨਾ ਛੱਡ ਦੇ ਏਦਾਂ ਕੁਛ ਕਹਿੰਦਾ।
ਪੱਕਾ?
ਹਾਂ ਸੱਤ ਪੰਜ ਸੱਤ
ਇੱਧਰ ਮੂੰਹ ਕਰਕੇ ਦੱਸ ਪੱਕਾ? ਪ੍ਰੋਮਿਸ ਪਿੰਕੀ ਪ੍ਰੋਮਿਸ ਪੱਕਾ?
ਉਹ ਸਾਨੂੰ ਵੀ ਦੱਸ ਦੋ ਕੁਛ
ਜਦੋਂ ਮੰਮਾ ਗੁਰਵੀਰ 1 2 3 4 5 7 ਸਾਲ ਦਾ ਹੋ ਗਿਆ ਨਾ ਉਦੋਂ ਮੈਂ 6 ਜਦੋਂ 6 ਸਾਲ ਦਾ ਹੋ ਗਿਆ ਉਦੋਂ ਮੈਂ ਅੱਛਾ ਬੱਚਾ ਬਣ ਜਾਣਾ।
ਛੇ ਛੇ ਗਿਆ ਛੇ।
ਕੁੱਤੇ ਹਾਲ।
ਦੀ 6 ਸਾਲ ਵੇਟ ਕਰ ਲਓ ਬਸ।
ਜਦ ਤੱਕ ਕੁੱਟੀ ਜਾਈਏ ਨਾ।
ਫਿਰ ਜਦ ਤੱਕ ਤੇਰਾ ਕੀ ਬਣੂਗਾ ਜਾ ਜਾ ਕੇ ਬੰਦੇ ਜਾ ਕੇ ਆ।
ਮੈਂ ਬੱਚੇ ਆਪਣਾ ਮੰਜਾ ਬਾਹਰ ਪਿਆ ਉਹ ਚੱਕ ਕੇ ਲੈ ਜਾ ਭਾਵੇਂ।
ਓਕੇ ਮਮਾ। ਮੈਂ ਪੈਰ ਘੁੱਟਦਾ ਤੁਹਾਡੇ।
ਦਿਖਣਾ ਨਹੀਂ ਚਾਹੀਦਾ
ਅਗੇ
ਲੋੜ ਨਹੀਂ ਕਿ ਦਫਾ ਹੋ।
ਮੇਰੇ ਘੱਟ ਜਿਹੜਾ ਸਿਰ ਖਾਂਦੇ ਹੋ ਤੁਸੀਂ ਵੱਧ ਇਹਦਾ।
ਇਹ ਤਾਂ ਬਹੁਤ ਦਿਮਾਗ ਖਾਂਦਾ ਮੈਂ ਕਿਹਾ ਅਜੇ ਆ ਤਾਂ ਕੁੱਟ ਕੁੱਟ ਕੇ।
ਹਾਂ ਫਿਰ ਫਿਰ ਕਰਦੇ।
ਕਰਤਾ ਕੰਮ ਕਰਤਾ
ਕਰਤਾ ਕਰਤਾ ਉਹੀ ਕੰਮ ਸੀ ਤੋਂ ਮੈਂ ਡਰਦਾ ਸੀ।
ਓਏ ਕੰਮ ਓਏ
ਦਫਾ ਹੋ ਜਾ ਫਿਰ ਮੰਜੇ ਅੰਦਰ ਰੱਖ ਕੇ ਨਾ ਇੱਧਰ ਆ ਜਾ ਚੁੱਪ ਕਰਕੇ।
ਅੱਛੀ
ਆ ਦੇ ਪਈ ਚਾਬੀ ਜਿਹੜਾ ਝਾਕਦਾ ਵਾ ਆਲੇ ਦੁਆਲੇ ਆ ਪਈ ਐ ਪੁੱਛ ਲਾ ਮੂੰਹ 'ਚ ਜ਼ਬਾਨ ਚੂਰਨ ਚੱਟਣ ਰੱਖੀ ਆ
ਆ ਭਈਆ।
ਹਾਂ ਓ ਭਈਆ ਓ ਭਈਆ।
ਨਹੀਂ ਕਰਦੇ ਤੇ ਕੁਛ ਨਹੀਂ ਦਿੰਦਾ ਨਹੀਂ ਉਹ ਸਾਨੂੰ ਮੁੰਡੇ ਨੇ ਕੀ ਆ
ਮੈਂ ਇੱਥੇ ਰੱਖੀ ਸੀ ਉੱਥੇ ਕਿਹਨੇ ਰੱਖੀ ਆ ਹਾਂ ਫਿਰ ਮੈਂ ਜਿੱਥੇ ਰੱਖੀ ਸੀ ਮੈਂ ਤਾਂ ਉੱਥੇ ਹੀ ਕਹਿਣਾ ਮੈਂ ਇੱਥੇ ਰੱਖੀ
ਵਾਹ ਡੀਡੀ।
ਨਹੀਂ ਉਹ ਮੈਂ ਕਿੱਥੇ
ਲਿਆ ਕੇ।
ਓਏ ਕਿੰਨੀ ਸਫਾਈ ਹੈ ਉਹਦੇ ਹੱਥਾਂ ਦੀ ਚੱਕ ਕੇ ਲੈ ਗਿਆ।
ਵਿੱਚ ਦੀ
ਪੱਕਾ ਚੋਰ ਬਣਾਉਣਾ। ਬੰਦਾ ਬੱਲਾ ਵੀ ਅੰਦਰ ਹੀ ਕਰਦੀ ਓਏ। ਬੱਲਾ ਓਏ ਅੰਦਰ। ਗੇਟ ਲੱਗੇ ਇੱਧਰ ਮੈਂ ਤਾਂ ਗੇਟ ਲੱਗੇ ਭਰਾ। ਤੇ ਚਲੋ ਗਾਇਸ ਤੁਹਾਨੂੰ ਆ ਕੇ ਮਿਲਦੇ ਹੁਣ ਇੱਧਰ ਵਾਪਸ। ਗਾਇਸ ਆ ਦੇਖ ਲਓ ਆ ਦੇਖ ਲਓ ਕੱਚ ਦੇ ਗਲਾਸਾਂ ਵਿੱਚ ਪਾਣੀ ਪੀਤਾ ਜਾ ਰਿਹਾ ਹੈ।
ਪਾਣੀ ਹੀ ਆ ਫਿਰ ਪੈਗ ਤਾਂ ਨਹੀਂਗਾ ਇੱਧਰ ਤੂੰ ਸਾਰੇ ਕੰਮ ਬਾਅਦ ਚ ਕਰ।
ਅੰਮਾ।
ਪਹਿਲਾਂ ਭਾਂਡੇ ਧੋ।
ਭਾਂਡੇ ਤੂੰ ਧੋ ਤੇ ਤੂੰ ਕੜੱਕੀ ਲਾ।
ਇਹ ਕੀ
ਜੀ ਤਾਂ ਅੱਜ ਸਾਰੀ ਦਿਹਾੜੀ ਤੂੰ ਕੋਈ ਕੰਮ ਨਹੀਂ ਕੀਤਾ ਇੱਕ ਵੀ ਕੰਮ ਨਹੀਂ ਕੀਤਾ।
ਕਿਉਂ ਨਹੀਂ ਕਿਉਂ ਨਹੀਂ ਕੀਤਾ?
ਇੱਕ ਕੱਪ ਚਾਹ ਦਾ ਬਣਾਇਆ ਬਸ।
ਦੁਕਾਨ ਤੇ ਨਹੀਂ ਗਿਆ ਮੈਂ ਚਿਪਸ ਲੈਣ।
ਚਿਪਸ ਲੈਣ। ਵਾਹ ਕਿਹੜੀ ਦੁਕਾਨ ਤੇ ਗਿਆ ਸੀਗਾ?
ਪੰਜ ਚਾਂ ਜ਼ਿਆਦਾ ਹੀ ਭਾਂਡੇ ਧੋ ਦੇ
ਪਾਲ ਦੀ।
ਹੈ?
ਹਾਂ।
ਕੱਲਾ?
ਹਾਂ।
ਭੱਜ ਕੇ ਸੜਕ ਪਾਰ ਕੀਤੀ ਕਿ ਆਰਾਮ ਨਾਲ?
ਭੱਜ ਕੇ।
ਜਦੋਂ ਭੱਜ ਕੇ ਕਹਿੰਦਾ ਨਾ ਮੈਨੂੰ ਤਾਂ ਉਹੀ ਗੱਲ ਯਾਦ ਆ ਜਾਂਦੀ ਕਿ ਮੈਂ ਅੰਨੇ ਮੈਂ ਭੱਜਦਾ ਫਿਰਦਾ ਸੀਗਾ। ਰੋਡ ਤੇ ਨਹੀਂ ਤੇ ਕਿੱਦਾਂ ਭੱਜਾ ਸੀਗਾ ਉਦੋਂ? ਡਰ ਆ ਮੇਰੇ ਕਹਿੰਦਾ ਤੇ ਚਾਰ ਪਾ ਦੇਣਾ ਮੈਂ।
ਰੀਤ ਚੱਲ ਹੁਣ ਰੋਟੀਆਂ ਸਾਰੀਆਂ ਖਾ ਗਿਆ ਤੂੰ ਬੁਰਕੀ ਵੀ ਹੈ ਨੀ ਜਾ ਉਧਰੋਂ ਪ੍ਰੀਤ ਲੈ ਇੱਕ ਬੁਰਕੀ ਰੋਟੀ ਦੀ
ਨਾ। ਆਈ। ਕੀ ਚ ਆਪਾਂ ਅੰਬ ਲਾ ਦੇਣਾ ਮੰਮਾ ਨੂੰ ਜਾ ਕੇ ਕਹਿਣਾ ਮੈਂ ਰੋਟੀ ਤਾਂ ਮਿਲੀ ਨਹੀਂ ਅੰਬ ਮਿਲ ਗਿਆ। ਤਾਂ ਅੱਗੇ ਇਹਦਾ ਦੇਖੋ ਬਰਕੀ ਹੈਗੀ ਆ। ਮਾਂ ਆ ਦੇਖੋ ਅੰਬ ਮਿਲ ਗਿਆ।
ਅੰਬ ਥੋੜੀ ਕੜੱਕੀ ਚਲਾਉਣਾ ਮਾ।
ਅੰਬ ਤਾਂ ਚੱਕੋ ਫਿਰ ਇੱਕ ਮਿੰਟ। ਚਾਚੀ ਇਹਨੂੰ ਫੜ ਲਓ ਮੈਂ ਅੰਬ ਖਾਣਾ।
ਜਾ ਇਹਨਾਂ ਨੇ ਉਧਰ ਲੈ ਜਾ ਪਰੇ ਹਾਂ ਮੇਰੇ ਸਿਰ ਦਾ ਖੁਦਾ ਵਾ ਨੀਂਦ ਆਉਂਦੀ ਹੈ ਮੈਨੂੰ।
ਨੀਂਦ ਆਂਦੀ ਆ। ਮੈਂ ਤੁਹਾਨੂੰ ਅੱਜ ਸਾਰੇ ਜਣਿਆਂ ਨੂੰ ਇੱਕ ਗੱਲ ਸਮਝਾਉਣੀ ਅੱਜ। ਚਲ ਤੁਸੀਂ ਗੱਲ ਸੁਣ ਲਓ। ਗਾਇਸ ਕਦੀ ਵੀ ਨਾ ਆਪਣੀ- ਜੇ ਤੁਹਾਡੀ ਮੰਮਾ ਤੁਹਾਡੇ ਨਾਲ ਰੁੱਸਦੇ ਆ ਨਾ ਤਾਂ ਤੁਸੀਂ ਮੰਮਾ ਨਾਲ ਨਾ ਰੁੱਸਿਆ ਕਰੋ। ਤੁਸੀਂ ਪਤਾ ਕੀ ਕਰਿਆ ਕਰੋ? ਮੰਮਾ ਨੂੰ ਹਸਾਇਆ ਕਰੋ। ਮੰਮਾ ਦੇ ਕੋਲ ਜਾ ਕੇ ਮੰਮਾ ਨੂੰ ਪੂਈ ਪੂਈ ਤੰਗ ਕਰੋ ਤੰਗ ਕਰੋ ਤੰਗ ਕਰੋ। ਜਦ ਤੁਸੀਂ ਤੰਗ ਕਰਦੇ ਹੋ ਨਾ ਮੰਮਾ ਨੂੰ ਪਤਾ ਕੀ ਫੀਲ ਹੁੰਦਾ ਵਾ?
ਹਾਂ
ਚਲੋ ਮੰਮਾ ਨਾ ਹੁੰਦਾ ਪਰ ਮੈਨੂੰ ਲੱਗਦਾ ਵੀ ਮੰਮਾ ਨੂੰ ਲੱਗਦਾ ਵੀ ਯਾਰ ਐਫਰਟਸ ਪਾ ਰਿਹਾ ਮੈਨੂੰ ਮਨਾਉਣ ਲਈ। ਮੈਂ ਮੰਨ ਨਹੀਂ ਜਾਂਦੀ ਹਾਂ, ਚੱਲ ਹੁਣ ਹੁਣ ਗੁੱਸਾ ਹੋ ਕੇ ਕੀ ਫਾਇਦਾ? ਇਸ ਕਰਕੇ ਮੰਮਾ ਐਫਰਟਸ ਕਰ ਕਰਕੇ ਨਾ ਇਹ ਕੁਚੀ ਮੇਰੀ ਇਹ ਮੇਰੀ ਪੂਚੀ ਮੰਨੀ ਇਹ ਪੂਚੀ ਮੇਰੀ ਇਹ ਪੂਚੀ
ਨਾ ਨਾ ਹਟ ਜਾ। ਕੋਈ ਟਾਈਮ ਹੁੰਦਾ ਵਾ ਅੱਛਾ ਹਾਲ।
ਤਾਂ ਚਲੋ ਗਾਇਸ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਅੱਜ ਦੇ ਵਲੌਗ ਵਿੱਚ ਇੰਨਾ ਹੀ। ਤਾਂ ਮਿਲਦੇ ਤੁਹਾਨੂੰ ਨੈਕਸਟ ਵਲੌਗ ਵਿੱਚ। Love you to all like comment share ਕਰ ਦਿਓ ਗਾਇਸ ਹਲੋ ਅੰਬ ਦੀ ਪਾਰੀ ਲੈ ਲਓ।